ਹਾਂਜੀ, ਮੈਂ Suresh Kumar Sharma, Wellness Coach, ਵੈਦ ਨਾੜੀ ਗਿਆਤਾ। ਅੱਜ ਮੈਂ ਤੁਹਾਨੂੰ HealthAndWealth ਦੀ ਸੀਰੀਜ਼ ਦੇ ਵਿੱਚ ਤੰਦਰੁਸਤੀ ਤੇ ਫਿਟਨੈਸ ਦੀ ਗੱਲ ਦੇ ਨਾਲ ਸਾਡੀ ਅਗਲੀ ਗੱਲਬਾਤ ਜਾਰੀ ਕਰਾਂਗਾ। ਤਾਂ ਜਿਹੜੀ ਸਾਡੀ ਇਨਸਾਨ ਦੀ ਤੰਦਰੁਸਤੀ ਹੈ, ਇਹ ਮਾਂ ਦੇ ਪੇਟ ਤੋਂ ਇੱਕ ਬੱਚੇ ਦੇ ਸਿਸਟਮ ਨਾਲ ਜੁੜ ਜਾਂਦੀ ਹੈ। ਤਾਂ ਜਿਹੜਾ ਬੱਚਾ ਹੈ, ਮਾਂ ਦੇ ਪੇਟ 'ਚ ਨੌ ਮਹੀਨੇ ਗਰਭ ਧਾਰਨ ਕਰਦਾ, ਤਾਂ ਨੌ ਮਹੀਨੇ ਮਾਤਾ ਉਸ ਨੂੰ ਕੀ ਕੁਛ ਦਿੰਦੀ ਹੈ, ਉਹਦੇ ਡੀ ਐਨ ਏ ਦੇ ਵਿੱਚ ਕੀ ਕੁਛ ਆਉਂਦਾ, ਉਹਦੇ ਮਾਂ ਵੱਲੋਂ ਬਾਪ ਵੱਲੋਂ ਉਹਨੂੰ ਕੀ ਮਿਲਦਾ, ਇਹ ਕੁਦਰਤੀ ਵਿਰਾਸਤ ਹੁੰਦੀ ਹੈ। ਤਾਂ ਉਸ ਤੋਂ ਬਾਅਦ ਨੌ ਦੇ ਨੌ ਮਹੀਨੇ ਉਸ ਮਾਤਾ ਨੂੰ ਨਿਊਟ੍ਰੀਸ਼ਨ ਦੇ ਰੂਪ 'ਚ ਕੀ ਕੁਛ ਦਿੱਤਾ ਜਾਂਦਾ ਹੈ, ਉਹ ਚੀਜ਼ ਕਰਦੀ ਹੈ ਬੱਚੇ ਦੇ ਕੱਦ 'ਤੇ, ਬੱਚੇ ਦੇ ਮਾਨਸਿਕ ਵਿਕਾਸ 'ਤੇ, ਬੱਚੇ ਦੇ ਆਲ ਓਵਰ ਵਿਕਾਸ 'ਤੇ। ਤਾਂ ਜਿੰਨੇ ਵੀ ਬੱਚੇ ਅੱਜ ਇਸ ਦੁਨੀਆ ਦੇ ਵਿੱਚ ਕਮਜ਼ੋਰ ਪਾਏ ਜਾਂਦੇ ਨੇ, ਇਹ ਉਹਨਾਂ ਬੱਚਿਆਂ ਦੀ ਕੋਈ ਗਲਤੀ ਨਹੀਂ, ਉਸ ਮਾਂ ਅਤੇ ਬਾਪ ਵੱਲੋਂ ਉਹਦੀ ਨੌ ਮਹੀਨੇ ਉਹਦੇ ਪੇਟ ਦੇ ਵਿੱਚ ਜਿਹੜੀ ਕੇਅਰ ਹੈ ਉਹਦੇ 'ਤੇ ਬੇਸ ਕਰਦਾ। ਤਾਂ ਬੱਚਿਆਂ ਦਾ ਕੱਦ ਘਟਣਾ, ਬੱਚਿਆਂ ਦੇ ਵਿਕਾਸ 'ਚ ਵਾਧਾ ਰੁਕ ਜਾਣਾ, ਇਹਨਾਂ ਗੱਲਾਂ ਨੂੰ ਅਸੀਂ ਕਈ ਵਾਰੀ ਡੀ ਐਨ ਏ ਨਾਲ ਜੋੜ ਦਿੰਦੇ ਹਾਂ ਵੀ ਇਹਦੇ ਤਾਂ ਨਾਨਕੇ ਦਾਦਕਿਆਂ ਦੇ ਵਿੱਚ ਇਹ ਕਮੀ ਹੈ। ਐਕਚੁਅਲ ਬੇਸਿਕ ਤੌਰ 'ਤੇ ਜਿਹੜਾ ਬੱਚਾ ਹੈ ਉਹ ਮਾਂ ਦੇ ਪੇਟ 'ਚ ਮਿਲਣ ਵਾਲੀ ਖੁਰਾਕ ਅਤੇ ਉਸ ਮਾਂ ਦੇ ਦਿਲ ਅਤੇ ਦਿਮਾਗ ਅਤੇ ਸਰੀਰ ਦੀ ਸੰਤੁਸ਼ਟੀ ਦੇ ਉੱਤੇ ਸਾਰਾ ਉਹਦਾ ਵਿਕਾਸ ਰੁਕਿਆ ਹੋਇਆ। ਤਾਂ ਬੱਚੇ ਦਾ ਕੱਦ ਹੈ ਜਿਹੜਾ, ਉਸ ਦੇ ਵਿੱਚ ਮਾਂ ਦੇ ਸਰੀਰ ਦੇ ਵਿੱਚ ਕੈਲਸ਼ੀਅਮ ਅਤੇ ਮਲਟੀਵਿਟਾਮਿਨ ਵਗੈਰਾ ਨਿਊਟ੍ਰੀਸ਼ਨ ਦੇ ਰੂਪ 'ਚ ਲਗਾਤਾਰ ਨੌ ਮਹੀਨੇ ਮਿਲਣੇ ਬਹੁਤ ਜ਼ਰੂਰੀ ਹੁੰਦੇ ਨੇ। ਤਾਂ ਜਿਸ ਮਾਤਾ ਨੂੰ ਉਹ ਪ੍ਰੋਪਰ ਖੁਰਾਕ ਨਹੀਂ ਮਿਲਦੀ ਜਾਂ ਨੌਲੇਜ ਦੀ ਘਾਟ ਕਰਕੇ ਉਹ ਦਵਾਈਆਂ ਦੇ ਸਹਾਰੇ ਆਪਣਾ ਟਾਈਮ ਪਾਸ ਕਰਦੇ ਨੇ, ਤਾਂ ਜਿਹੜੀ ਉਹ ਕਮਜ਼ੋਰੀ ਹੈ, ਉਹ ਕਮਜ਼ੋਰੀ ਬੱਚੇ ਦੇ ਸਰੀਰ ਦੇ ਉੱਤੇ ਸਰੀਰ ਦੇ ਵਿੱਚ ਸਮੱਸਿਆ ਬਣ ਜਾਂਦੀ ਹੈ। ਤਾਂ ਅੱਜ ਮੈਂ ਤੁਹਾਨੂੰ ਇੱਕੋ ਹੀ ਗੱਲ ਕਹੂੰ ਕਿ ਜਿਨ੍ਹਾਂ ਬੱਚਿਆਂ ਦੇ ਕੱਦ ਰੁਕੇ ਹੋਏ ਨੇ, ਤਾਂ ਮਾਤਾ ਪਿਤਾ ਨੂੰ ਉਸ ਟਾਈਮ ਗਿਆਨ ਨਹੀਂ ਸੀ ਜਾਂ ਉਸ ਟਾਈਮ ਉਹਨਾਂ 'ਚ ਗੁੰਜਾਇਸ਼ ਨਹੀਂ ਸੀ ਜਾਂ ਉਸ ਟਾਈਮ ਸਾਇੰਸ ਦਾ ਸਾਡੇ ਕੋਲ ਇੰਨਾ ਬੋਲਬਾਲਾ ਨਹੀਂ ਸੀ। ਤਾਂ ਅੱਜ ਇਹਨਾਂ ਬੱਚਿਆਂ ਦੇ ਵਿਕਾਸ ਵਾਸਤੇ ਤੁਸੀਂ ਆਪਣੇ ਬੱਚਿਆਂ ਨੂੰ, ਜਿਨ੍ਹਾਂ ਦੀ ਉਮਰ ਦੋ ਸਾਲ ਤੋਂ ਲੈ ਕੇ ਅਠਾਰਾਂ ਸਾਲ ਤੱਕ ਹੈ, ਉਹਨਾਂ ਦੇ ਕੱਦ 'ਚ, ਉਹਨਾਂ ਦੀਆਂ ਅੱਖਾਂ ਦੀ ਨਿਗਾਹ 'ਚ, ਉਹਨਾਂ ਦੇ ਦੰਦਾਂ ਦਾ ਟੇਢਾਪਣ, ਕਿਸੇ ਵੀ ਕਿਸਮ ਦਾ ਤੁਹਾਨੂੰ ਕੋਈ ਵਿਕਾਰ ਲੱਗਦਾ ਹੈ, ਤਾਂ ਉਸ ਵਿਕਾਰ ਨੂੰ ਦੂਰ ਕਰਨ ਵਾਸਤੇ ਤੁਹਾਨੂੰ ਬੱਚਿਆਂ ਦੇ ਨਿਊਟ੍ਰੀਸ਼ਨ ਦੇ ਰੂਪ 'ਚ ਇੱਕ Dino Shake ਨਾਂ ਦਾ ਨਿਊਟ੍ਰੀਸ਼ਨ ਆਉਂਦਾ। ਉਸ ਨਿਊਟ੍ਰੀਸ਼ਨ ਨੂੰ ਸੁਬਾਹ ਅਤੇ ਸ਼ਾਮ ਤੁਸੀਂ ਉਸ ਬੱਚੇ ਨੂੰ ਬਿਨਾਂ ਕਿਸੇ ਪਰਹੇਜ਼ ਦੇ ਦੇਣਾ ਸ਼ੁਰੂ ਕਰ ਦਿਓ। ਜਿੰਨੀ ਉਸ ਬੱਚੇ ਦੇ ਵਿੱਚ ਕਮੀ ਹੈ, ਨੱਬੇ ਦਿਨ ਤੋਂ ਲੈ ਕੇ ਇੱਕ ਸੌ ਵੀਹ ਦਿਨ ਦੇ ਵਿੱਚ ਉਹ ਕਮੀ ਬੱਚੇ ਦੇ ਸੈੱਲਾਂ 'ਚ ਪੂਰੀ ਹੋ ਕੇ ਅਤੇ ਬੱਚੇ ਦਾ ਆਲ ਓਵਰ ਵਿਕਾਸ, ਜੋ ਸਰੀਰ ਦੇ ਵਿੱਚ ਕਮੀ ਹੈ, ਕੋਈ ਨਿਗਾਹ ਦੀ ਐਨਕ ਲੱਗ ਰਹੀ ਹੈ ਜਾਂ ਦੰਦ ਟੇਢੇ ਆ ਰਹੇ ਨੇ ਜਾਂ ਵਾਲ ਨਹੀਂ ਪ੍ਰੋਪਰ ਆ ਰਹੇ ਜਾਂ ਹੱਡੀਆਂ ਦਾ ਵਿਕਾਸ ਨਹੀਂ ਹੋ ਰਿਹਾ, ਉਹ ਸਾਰੇ ਦਾ ਸਾਰਾ ਇਸ ਨਿਊਟ੍ਰੀਸ਼ਨ ਦੇ ਨਾਲ Dino Shake ਦੇ ਰੂਪ 'ਚ ਇੱਕ ਨਿਊਟ੍ਰੀਸ਼ਨ ਹੈਗਾ, ਉਸ ਦੀ ਵਰਤੋਂ ਕਰਕੇ ਤੁਸੀਂ ਆਪਣੇ ਬੱਚੇ ਦਾ ਵਿਕਾਸ ਕਰਾ ਸਕਦੇ ਹੋ, ਆਲ ਓਵਰ ਵਿਕਾਸ ਕਰਾ ਸਕਦੇ ਹੋ, ਮਾਈਂਡ ਦਾ ਵਿਕਾਸ ਕਰਾ ਸਕਦੇ ਹੋ। ਤਾਂ ਮੈਂ ਉਮੀਦ ਕਰੂੰਗਾ ਕਿ ਤੁਸੀਂ ਇਹਦੀ ਵਧੇਰੇ ਅਤੇ ਡੂੰਘੀ ਜਾਣਕਾਰੀ ਵਾਸਤੇ ਮੇਰੇ ਵੈਲਨੈਸ ਪੇਜ 'ਤੇ, ਫੇਸਬੁੱਕ 'ਤੇ, ਵੈਲਨੈਸ ਸੋਚ ਪੇਜ, ਵੈਲਨੈਸ ਆਪਣੇ ਫੇਸਬੁੱਕ ਅਤੇ ਇੰਸਟਾਗ੍ਰਾਮ ਅਤੇ YouTube ਦੇ ਉੱਤੇ ਜਾ ਕੇ ਸਾਡੇ ਨਾਲ ਡੂੰਘਾਈ ਨਾਲ ਇਹਦੀ ਜਾਣਕਾਰੀ ਲੈ ਸਕਦੇ ਹੋ। ਉਮੀਦ ਕਰੂੰਗਾ ਕਿ ਤੁਹਾਨੂੰ ਇਸ ਗੱਲ ਬਹੁਤ ਵਧੀਆ ਲੱਗੀ ਹੋਊਗੀ। Thank you, thank you.